ਮੇਰਾ ਨਾਮ ਕਾਜਲ ਹੈ ਕੀ ਗੱਲ ਬਾਤ ਹੈ ਤੁਸੀਂ ਸਰਕਾਰ ਥਲਾ ਪ੍ਰਦਰਸ਼ਨ ਕਰ ਰਹੇ ਹੋ ਸਰ ਸਾਡੀ ਮੇਨ ਪ੍ਰੋਬਲਮ ਵੀ ਜਿਹੜਾ ਸਾਡਾ ਸੈਂਟਰ ਹੈ ਉਹ ਬਹੁਤ ਦੂਰ ਆਇਆ ਹੈ ਸਾਡੇ ਤੋਂ ਇੱਥੋਂ 70 ਕਿਲੋਮੀਟਰ ਕਾਬ ਦਾ ਕੋਟੀ ਸਾਡਾ ਸੈਂਟਰ ਪਾਇਆ ਜੋ ਕਿ ਪ੍ਰੋਟੋਕੋਲ ਦੇ ਖਿਲਾਫ ਹੈ ਪ੍ਰੋਟੋਕੋਲ ਹੈ ਵੀ ਜਿਹੜਾ ਸਰਕਾਰ ਸਾਪਣਾ ਸਕੂਲ ਉੱਥੋਂ 12 ਕਿਲੋਮੀਟਰ ਦੇ ਅੰਦਰ-ਅੰਦਰ ਹੋਣਾ ਚਾਹੀਦਾ ਹੈ ਸੈਂਟਰ ਪਰ ਇੱਥੋਂ 70 ਕਿਲੋਮੀਟਰ ਸੈਂਟਰ ਹੈ ਸਾਨੂੰ ਉੱਥੇ ਜਾਣ ਤੱਕ ਬਹੁਤ ਜ਼ਿਆਦਾ ਦਿੱਕਤਾਂ ਆਣ ਗਿਆ ਤਿੰਨ ਬੱਸਾਂ ਬਦਲਣੀਆਂ ਪੈਣ ਗਿਆ ਉਹ ਤੋਂ 11 ਵਜੇ ਸਾਡਾ ਪੇਪਰ ਸਟਾਰਟ ਹੁੰਦਾ ਹੈ 350 ਦੇ ਲਗਭਗ ਅਸੀਂ ਬੱਚੇ ਆ ਜੇ ਅਸੀਂ 20 ਬੱਸਾਂ ਵੀ ਜਾਣ ਤਾਂ ਵੀ ਉੱਥੇ ਨਹੀਂ ਪਹੁੰਚ ਸਕਦੇ ਅਸੀਂ 350 ਬੱਚੇ ਠੀਕ ਹੈ ਤਾਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡਾ ਸੈਂਟਰ ਚੇਂਜ ਕਰੇ ਤੇ ਪ੍ਰੋਟੋਕੋਲ ਦੇ ਅਨੁਸਾਰ ਸਾਡਾ ਸੈਂਟਰ ਉੱਥੇ ਹੀ ਪਾਵੇ ਜਿੱਥੇ ਪਾਣਾ ਚਾਹੀਦਾ ਉਹਨਾਂ ਨੂੰ 12 ਕਿਲੋਮੀਟਰ ਦੇ ਤਾਂ ਅੰਦਰ ਵਿੱਚ ਮੇਰਾ ਨਾਮ ਜਿੰਦੂ ਦੇਵੀ ਹੈ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਇੰਨੇ ਬੱਚੇ ਜੋ ਉੱਥੇ ਨਹੀਂ ਪਹੁੰਚ ਸਕਦੇ ਤੇ ਅਸੀਂ 350 ਬੱਚੇ ਲਗਭਗ ਜੋ ਕਿ ਗਰੀਬ ਘਰਾਂ ਦੇ ਬੱਚੇ ਆ ਅਸੀਂ ਕੋਈ ਵੀ ਸਾਧਨ ਦਾ ਇੰਤਜ਼ਾਮ ਨਹੀਂ ਕਰ ਸਕਦੇ ਅਸੀਂ ਇੰਨੀ ਦੂਰ ਕਿਵੇਂ ਪਹੁੰਚਾਂਗੇ ਅਤੇ ਪੇਪਰ ਦੇਣਾ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਅਸੀਂ ਪੇਪਰ ਨਹੀਂ ਦੇਵਾਂਗੇ ਜੇ ਸਾਡਾ ਸੈਂਟਰ ਚੇਂਜ ਨਹੀਂ ਕੀਤਾ ਜਾਵੇ ਤਾਂ ਅਸੀਂ ਪੇਪਰ ਨਹੀਂ ਦਵਾਂਗੇ ਕਿਹੜੀ ਕਲਾਸ ਦੇ ਵਿਦਿਆਰਥੀ ਤੁਸੀਂ ਅਸੀਂ ਪਲੱਸ 2 ਕਲਾਸ ਦੇ ਵਿਦਿਆਰਥੀ ਹਾਂ ਸਰ ਸੁਨੀਤਾ ਜੀ ਅਸੀਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਸੈਂਟਰ ਚੇਂਜ ਕਰੋ ਜੇ ਚੇਂਜ ਨਹੀਂ ਕਰਾਂਗੇ ਤਾਂ ਪੇਪਰ ਦੇਣਾ ਹੀ ਕੈਨਸਲ ਕਰ ਦਾਂਗੇ ਇਹ ਸਰਕਾਰ ਵੱਲੋਂ ਇਹ ਵੀ ਪਹਿਲਾਂ ਨਹੀਂ ਹੋਇਆ ਤੁਸੀਂ ਇਹ ਕਿਹੜੀ ਕਲਾਸ ਦੇ ਵਿਦਿਆਰਥੀ ਤੁਸੀਂ ਅਸੀਂ ਪਲੱਸ 2 ਦੇ ਜੀ ਤੇ ਜਦੋਂ ਤੁਹਾਡੇ 10ਵੀਂ ਦੇ ਪੇਪਰ ਆਸ਼ੋਕ ਉਹ ਕਿੱਥੇ ਹੋਏ ਸੀਗੇ ਅਸੀਂ ਇਸ ਸਕੂਲ 'ਚ ਸੈਂਟਰ ਬਣਾਇਆ ਹੈ ਸਾਡਾ ਨਹੀਂ ਪਹਿਲੀ ਵਾਰ ਹੀ ਹੋਇਆ ਹੈ ਹਾਂਜੀ ਪਹਿਲੀ ਵਾਰ ਇਹ ਨਹੀਂ ਦੂਸਰ ਸੈਂਟਰ ਬਣਾਇਆ ਹੋਇਆ ਹੈ ਸਰਕਾਰ ਨੇ ਕਹਿਣਾ ਚਾਹੁੰਗੇ ਸਰ ਸਾਡਾ ਸੈਂਟਰ ਚੇਂਜ ਕਰਨੀ ਤਾਂ ਅਸੀਂ ਪੇਪਰ ਨਹੀਂ ਦਿੰਦੇ ਸਰ ਮੇਰਾ ਨਾਮ ਪ੍ਰੀਤੀ ਹੈ ਅਸੀਂ ਬਸ ਪੰਜਾਬ ਸਰਕਾਰ ਨੂੰ ਮਤਲਬ ਐਵੇਂ ਕਹਿਣਾ ਚਾਹੁੰਦੇ ਕਿ ਸਾਡਾ ਸੈਂਟਰ ਚੇਂਜ ਕਰੋ ਜਦ ਕਿ ਸਾਨੂੰ ਤਿੰਨ ਬੱਸਾਂ ਬਦਲਣੀ ਪੈਣਗੀਆਂ ਹਫ਼ਤਾ ਸਾਡਾ ਸੈਂਟਰ ਹੈ ਐਡੀ ਦੂਰ ਅਸੀਂ ਕਿਵੇਂ ਜਾਵਾਂਗੇ ਸਰ ਨਾਮ ਕੀ ਹੈ ਇੰਦਰਜੀਤ ਵਰਮਾ ਸਰ ਕੀ ਕੀ ਮੈਡਰ ਸਰ ਜਿਹੜਾ ਬੱਚਿਆਂ ਦਾ ਅੱਜ ਦੇ ਬੱਚਿਆਂ ਚ ਵੀ ਰੋਜ਼ ਪ੍ਰਦਰਸ਼ਨਾ ਸੈਂਟਰ ਨੂੰ ਲੈ ਕੇ ਬੋਰਡ ਦੇ ਇਹ ਸਰ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜੀਆਂ ਪ੍ਰੀਖਿਆਵਾਂ ਮਾਰਚ 2024 ਵਿੱਚ ਕਰਵਾਉਣੀਆਂ ਨੇ 8ਵੀਂ 10ਵੀਂ ਤੇ 12ਵੀਂ ਦੇ ਕੁੱਲ ਸਾਡੇ 344 ਵਿਦਿਆਰਥੀ ਨੇਗੇ ਜੀ ਇਹ ਜਦੋਂ ਅਸੀਂ ਪ੍ਰੀਖਿਆ ਫਾਰਮ ਭਰਦੇ ਆਂਗੇ ਤਾਂ ਪੰਜ ਆਪਸ਼ਨ ਮੰਗੇ ਜਾਂਦੇ ਨੇਗੇ ਜੀ ਸੈਂਟਰ ਵਾਸਤੇ ਉਹ ਪੰਜੇ ਦਿੱਤੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਇਹ ਸਬਮਿਟ ਕਰ ਦਿੱਤੇ ਸੀਗੇ ਪਰੰਤੂ ਬੋਰਡ ਵੱਲੋਂ ਸਾਨੂੰ ਸਰਕਾਰੀ ਮੈਰਿਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਕਹਾਵ ਦਾ ਸੈਂਟਰ 8ਵੀਂ 10ਵੀਂ ਤੇ 12ਵੀਂ ਦੇ ਲਈ ਅਲਾਟ ਕੀਤਾ ਜੀ ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਅਸੀਂ 1 ਦਸੰਬਰ 2023 ਨੂੰ ਆਪਣਾ ਇੱਕ ਟੀਚਰ ਭੇਜਿਆ ਲਿਖਤੀ ਰੂਪ ਦੇ ਵਿੱਚ ਉੱਥੇ ਦੇਖ ਕੇ ਆਏ ਕਿ ਸਮੱਸਿਆਵਾਂ ਮੈਨ ਸਾਡੀਆਂ 70 ਕਿਲੋਮੀਟਰ ਦੂਰ ਤਿੰਨ ਬੱਸਾਂ ਬਦਲ ਕੇ ਵਿਦਿਆਰਥਣਾ ਪੇਪਰ ਨਹੀਂ ਦੇ ਸਕਦੀਆਂ ਲਿਖਤੀ ਰੂਪ ਵਿੱਚ ਦੇ ਅੰਦਾਜ਼ਾ ਕਰ ਤੇ ਉਹਨਾਂ ਨੇ ਮੰਨਿਆ ਵੀ ਅਸੀਂ ਬਨਾਰਸੀ ਸਕੂਲ ਜਿਹੜਾ ਨੇੜੇ ਦਾ ਪੈਂਦਾ ਉਹ ਸੈਂਟਰ ਬਣਾ ਦੇਵਾਂਗੇ ਲੇਕਿਨ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਵੀ ਸੈਂਟਰ ਵਿੱਚ ਸੈਂਟਰ ਦੇ ਵਿੱਚ ਕੋਈ ਬਦਲਾ ਨਹੀਂ ਆਇਆ ਉਸ ਤੋਂ ਬਾਅਦ ਫਿਰ ਅਸੀਂ ਜਨਵਰੀ ਦੇ ਵਿੱਚ ਫਿਰ ਟੀਚਰ ਭੇਜਿਆ ਵੀ ਸੈਂਟਰ ਚੇਂਜ ਹੋ ਜਾਵੇਗਾ ਲੇਕਿਨ ਬੋਰਡ ਦੇ ਅਧਿਕਾਰੀਆਂ ਨੇ ਫਿਰ ਜਿਹੜਾ ਹੈਗਾ ਉਹ ਸਰਕਾਰੀ ਮੈਰੀਟੋਰੀਅਸ ਸੀਨੀਅਰ ਸੈਕੰਡਰੀ ਸਕੂਲ ਕਾਬਦਾ ਸੈਂਟਰ ਅਲਾਟ 8ਵੀਂ 10ਵੀਂ ਤੇ 12ਵੀਂ ਲਈ ਕਰਕੇ ਭੇਜ ਦਿੱਤਾਗਾ ਹੁਣ ਪ੍ਰੋਬਲਮ ਇਹ ਹੈ ਕਿ 70 ਕਿਲੋਮੀਟਰ ਦੂਰ ਹੈਗਾ ਲੜਕੀਆਂ ਦੇ ਲਈ ਯਾਨੀ ਠੰਡ ਦੇ ਵਿੱਚ 344 ਲੜਕੀਆਂ ਦਾ ਜਾਣਾ ਬਹੁਤ ਮੁਸ਼ਕਲ ਹੈਗਾ ਅਸੀਂ ਤਾਂ ਅਧਿਕਾਰੀਆਂ ਨੂੰ ਇਹੀ ਬੇਨਤੀ ਕਰਦੇ ਹਾਂਗੇ ਕਿ ਇਹਨਾਂ ਬੱਚਿਆਂ ਦਾ ਜਿਹੜਾ ਸੈਂਟਰ ਹੈਗਾ ਉਹ ਬਹੁਤ ਨਜ਼ਦੀਕ ਦੇ ਸਕੂਲ ਦੇ ਵਿੱਚ ਬੋਰਡ ਦੀਆਂ ਹਦਾਇਤਾਂ ਦੇ ਅਨੁਸਾਰ ਕਰ ਦਿੱਤਾ ਜਾਵੇ ਤਾਂ ਕਿ ਵਿਦਿਆਰਥੀ ਨਾ ਪੇਪਰ ਦੇ ਸਕਣ